ਕਈ ਲੋਕਾਂ ਨੂੰ ਬਿਜ਼ਨਸ 'ਚ ਲਾਸ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਬਿਲਕੁਲ ਹਾਰ ਜਾਂਦੇ ਨੇ, ਉਹ ਕੰਮ ਨਹੀਂ ਕਰਦੇ ਤੇ ਉਹ ਦੂਜਿਆਂ ਤੇ ਬੋਝ ਬਣਦੇ ਨੇ, ਕਈ ਵਾਰ ਉਹ ਸੁਸਾਈਡ ਤੱਕ ਕਰ ਲੈਂਦੇ ਨੇ। ਪਰ ਨਹੀਂ, ਲੇਕਿਨ ਪਰ ਜਦੋਂ ਹੌਸਲੇ ਬੁਲੰਦ ਹੋਣ ਤਾਂ ਕੁਝ ਵੀ ਕਰਨਾ ਸੰਭਵ ਹੋ ਜਾਂਦਾ।
ਮੇਰੇ ਹਸਬੈਂਡ ਦੀ ਬਹੁਤ ਸਪੋਰਟ ਹੈ। ਇੱਕ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਸ਼ਰਮ ਨਹੀਂ ਕਰਨੀ ਚਾਹੀਦੀ। ਦੇਖੋ, ਅਗਰ ਤੁਹਾਡਾ ਲੋਸ ਹੋ ਗਿਆ ਕਿ ਤੁਸੀਂ ਘਰ ਬੈਠ ਜਾਓਗੇ। ਦੇਖੋ, ਮੈਂ ਵੀ ਇੱਕਦਮ ਬਹੁਤ ਜ਼ਿਆਦਾ ਫੀਲ ਕੀਤਾ ਸੀ, ਰੋਣ ਤੱਕ ਲੱਗ ਗਈ ਸੀਗੀ ਕਿ ਇਹ ਕੀ ਹੋ ਗਿਆ ਮੇਰੇ ਨਾਲ, ਕਿ ਇੰਨੀ ਵੱਡੀ ਗੱਲ ਹੋ ਗਈ। ਬਟ ਮੈਨੂੰ ਇੱਕ ਪਰਮਾਤਮਾ ਵੱਲੋਂ ਇੱਕ ਸੁਨੇਹਾ ਵੀ ਆਇਆ ਕਿ ਮਤਲਬ ਕਿ ਚਾਨਣਾ ਮਿਲਿਆ ਕਿ ਹਾਂ, ਕਿ ਬੈਠ ਕੇ ਰੋਣ ਨਾਲ ਕੁਝ ਨਹੀਂ ਹੋਣਾ, ਕਿ ਉੱਠ ਕੇ ਸਾਨੂੰ ਆਪਣੇ ਪਰਿਵਾਰ ਨੂੰ ਪਾਲਣ ਲਈ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ। ਜਦੋਂ ਤੁਹਾਡੀ ਮੈਰਿਜ ਹੋ ਜਾਂਦੀ ਹੈ, ਨਾ ਸੋਚੋ ਕਿ ਤੁਹਾਡੇ ਹਸਬੈਂਡ ਹੀ ਘਰ ਚਲਾ ਸਕਦੇ, ਕਿ ਤੁਹਾਨੂੰ ਵੀ ਬਾਹਰ ਨਿਕਲ ਕੇ ਕੰਮ ਕਰਨਾ ਚਾਹੀਦਾ। ਆਪਣੇ ਹਸਬੈਂਡ ਦਾ, ਅਗਰ ਤੁਹਾਡੇ ਹਸਬੈਂਡ ਦੀ ਲੋਸ ਹੋ ਗਿਆ, ਤੁਹਾਨੂੰ ਉਹਨਾਂ ਦਾ ਸਾਥ ਦੇਣ ਵਾਸਤੇ ਅੱਗੇ ਵਧਣਾ ਚਾਹੀਦਾ ਹੈ। ਜਿਹੜਾ ਤੁਹਾਡੇ 'ਚ ਹੁਨਰ ਹੋ, ਕੋਈ ਵੀ ਹੁਨਰ ਹੋ, ਤੁਸੀਂ ਉਹਨਾਂ ਨੂੰ ਅਪਣਾਓ। ਮੇਰੇ ਹਸਬੈਂਡ ਦੀ ਸਿਵਲ ਇੰਜੀਨੀਅਰਿੰਗ ਹੈ। ਉਹਨਾਂ ਨੇ ਪਹਿਲੇ ਜੌਬ ਵੀ ਕੀਤੀ, ਬਹੁਤ ਅੱਛੀ ਜੌਬ ਸੀ। ਉਹ ਜੌਬ ਵੀ ਉਹਨਾਂ ਦੀ ਇੱਕ ਸਾਲ ਬਾਅਦ, ਮੈਂ ਤੁਹਾਨੂੰ ਦੱਸਿਆ ਹੈ ਕਿ ਛੁੱਟ ਗਈ ਸੀ। ਉਸ ਤੋਂ ਬਾਅਦ ਅਸੀਂ ਬਿਜ਼ਨਸ ਸਟਾਰਟ ਕੀਤਾ ਤੇ ਫਿਰ ਬਿਜ਼ਨਸ 'ਚ ਲੋਸ ਹੋ ਗਿਆ। ਮੇਰੀ ਐਮ ਮੇਰੀ ਕੁਆਲੀਫਿਕੇਸ਼ਨ ਜਿਹੜੀ ਹੈਗੀ MA ਹੈ ਤੇ ਬਸ ਉਸ ਤੋਂ ਬਾਅਦ MA ਮੈਂ ਵੀ ਕੀਤੀ ਹੈ। ਮੈंने ਮਤਲਬ ਕਿ ਬੱਚਿਆਂ ਨੂੰ ਟਿਊਸ਼ਨਸ ਤੱਕ ਪੜ੍ਹਾਉਂਦੀ ਸੀ। ਉਹ ਚੀਜ਼ ਦਾ ਨਹੀਂ ਰਿਸਪੌਂਸ ਮਿਲਿਆ ਕਿ ਜੋ ਮੈਨੂੰ ਇੱਥੇ ਆ ਕੇ ਕੰਮ ਕਰਨ ਨਾਲ ਖੁਸ਼ੀ ਮਿਲੀ ਹੈ। ਮੈਂ ਆਪਣਾ ਪਰਿਵਾਰ ਖੁਦ ਪਾਲਣਾ ਹੈ। ਦੇਖੋ, ਕੋਈ ਕਿ ਜਿੰਨਾ ਮਰਜ਼ੀ ਕਰ ਦੇ, ਇੱਕ ਵਾਰ ਕਰ ਦੇਗਾ, ਦੋ ਵਾਰ ਕਰ ਦੇਗਾ, ਤੇ ਆਖਿਰ ਅਗਰ ਕੋਈ ਫਿਰ ਵੀ ਕਰਨ ਤੋਂ ਬਾਅਦ ਵੀ ਕਦੀ ਨਾ ਕਦੀ ਤਾਂ ਕੋਈ ਨਾ ਕੋਈ ਸੁਣਾ ਹੀ ਦਿੰਦਾ ਨਾ ਕਿ ਅਸੀਂ ਇਹਦੇ ਨਾਲ ਬਹੁਤ ਕੀਤਾ। ਇਸ ਨਾਲੋਂ ਵਧੀਆ, ਸੁਣਨ ਨਾਲੋਂ ਵਧੀਆ ਆਪਣਾ ਖੁਦ ਮਿਹਨਤ ਕਰੋ, ਆਪਣਾ ਪਰਿਵਾਰ ਪਾਲੋ।
Daily Public News ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ, ਜਿਸ ਤਰ੍ਹਾਂ ਨਾਲ ਪਹਿਲਾਂ ਵੀ ਅਸੀਂ ਕਈ ਤੁਹਾਨੂੰ ਮੋਟੀਵੇਸ਼ਨਲ ਸਟੋਰੀਜ਼ ਦਿਖਾਉਂਦੇ ਹਾਂ। ਕਈ ਵਾਰ ਇਹ ਹੁੰਦਾ ਅ, ਕਿ ਕਈ ਲੋਕਾਂ ਨੂੰ ਬਿਜ਼ਨਸ 'ਚ ਲਾਸ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਬਿਲਕੁਲ ਹਾਰ ਜਾਂਦੇ ਨੇ, ਉਹ ਕੰਮ ਨਹੀਂ ਕਰਦੇ ਤੇ ਉਹ ਦੂਜਿਆਂ ਤੇ ਬੋਝ ਬਣਦੇ ਨੇ, ਕਈ ਵਾਰ ਉਹ ਸੁਸਾਈਡ ਤੱਕ ਕਰ ਲੈਂਦੇ ਨੇ। ਪਰ ਨਹੀਂ, ਲੇਕਿਨ ਪਰ ਜਦੋਂ ਹੌਸਲੇ ਬੁਲੰਦ ਹੋਣ ਤਾਂ ਕੁਝ ਵੀ ਕਰਨਾ ਸੰਭਵ ਹੋ ਜਾਂਦਾ। ਕੁਝ ਇਸੇ ਤਰ੍ਹਾਂ ਨਾਲ ਰਜਨੀ ਹੈਗੀ ਆ, ਜਿਹੜੀ ਕਿ ਆਪਣੇ ਹਸਬੰਡ ਦੇ ਨਾਲ ਅ, ਜਿਹੜੀ ਇੱਕ ਕੰਮ ਸ਼ੁਰੂ ਕੀਤਾ ਹੈਗਾ, ਖਾਣ ਪੀਣ ਦਾ ਕੰਮ, ਜਿਹੜਾ ਕੀ ਕਹਿੰਦਾ ਗਰਾਊਂਡ ਲੈਵਲ ਤੋਂ ਸ਼ੁਰੂ ਕੀਤਾ। ਬੜਾ ਅ, ਕੰਮ ਦੇ ਵਿੱਚ ਲਾਸ ਹੋਇਆ। ਪੜ੍ਹੇ ਲਿਖੇ ਨੇ ਇਹ ਰਜਨੀ, ਜਿਹੜੀ ਆਪ ਆ MA ਪੜ੍ਹੀ ਹੋਈ ਆ ਤੇ ਉਹਨਾਂ ਦੇ ਹਸਬੰਡ ਸਿਵਲ ਇੰਜੀਨੀਅਰ ਨੇ, ਲੇਕਿਨ ਪਰ ਅ, ਵੱਡਾ ਲਾਸ ਹੋਣ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ। ਅਸੀਂ ਖੜੇ ਆ ਜਿਹੜਾ ਟਿਊਸ਼ਨ ਮਾਰਕੀਟ ਹੈਗੀ ਆ, ਇਹ ਮਾਡਲ ਟਾਊਨ ਦੀ ਟਿਊਸ਼ਨ ਮਾਰਕੀਟ ਆ, ਬੜੀ ਮਸ਼ਹੂਰ ਮਾਰਕੀਟ ਆ। ਉੱਥੇ ਇਹਨਾਂ ਵੱਲੋਂ ਇੱਕ ਖਾਣ ਦਾ ਸਟਾਲ ਲਗਾਇਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜਾ ਟੰਮੀ ਟੈਂਪਟੇਸ਼ਨ, ਯਾਨੀ ਕਿ ਬੜਾ ਨਾਮ ਵੀ ਇਹਨਾਂ ਨੇ ਸੋਚ ਕੇ ਰੱਖਿਆ ਹੈਗਾ ਤੇ ਇਹਨਾਂ ਵੱਲੋਂ ਘਰ ਦੇ ਵਿੱਚ ਤਿਆਰ ਕੀਤੇ ਇਹ ਰਾਜਮਾ ਚਾਵਲ, ਫਿਲਹਾਲ ਕੜੀ ਚਾਵਲ ਦਾ ਇੱਕ ਸਟਾਲ ਲਾਇਆ ਗਿਆ ਤੇ ਹੋਰ ਵੀ ਜਿਹੜੀ ਹੈ ਕਿ ਇਹ ਗੱਲ ਕਰਾਂਗੇ। ਇਹ ਤੁਹਾਡਾ ਸਵਾਗਤ ਹੈ Daily Public News 'ਚ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਨਾਲ ਤੁਸੀਂ ਜਿਹੜਾ ਸਟਾਲ ਲਾਇਆ? ਅੱਜ ਕੱਲ੍ਹ ਜਿਵੇਂ ਲੇਡੀਜ਼ ਨੂੰ ਘਰੋਂ ਨਿਕਲਣ ਨਹੀਂ ਦਿੰਦੇ ਹੈਗੇ, ਤੁਹਾਡੇ ਹਸਬੰਡ ਦੀ ਕਿੰਨੀ ਸਪੋਰਟ ਹੈਗੀ ਆ ਤੇ ਕਿੰਨੀ ਤੁਸੀਂ ਐਜੂਕੇਸ਼ਨ ਲਈ ਹੈਗੀ ਹੈ?
ਮੇਰੇ ਹਸਬੈਂਡ ਦੀ ਬਹੁਤ ਸਪੋਰਟ ਹੈ। ਇੱਕ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਸ਼ਰਮ ਨਹੀਂ ਕਰਨੀ ਚਾਹੀਦੀ। ਦੇਖੋ, ਅਗਰ ਤੁਹਾਡਾ ਲੋਸ ਹੋ ਗਿਆ ਕਿ ਤੁਸੀਂ ਘਰ ਬੈਠ ਜਾਓਗੇ। ਦੇਖੋ, ਮੈਂ ਵੀ ਇੱਕਦਮ ਬਹੁਤ ਜ਼ਿਆਦਾ ਫੀਲ ਕੀਤਾ ਸੀ, ਰੋਣ ਤੱਕ ਲੱਗ ਗਈ ਸੀਗੀ ਕਿ ਇਹ ਕੀ ਹੋ ਗਿਆ ਮੇਰੇ ਨਾਲ, ਕਿ ਇੰਨੀ ਵੱਡੀ ਗੱਲ ਹੋ ਗਈ। ਬਟ ਮੈਨੂੰ ਇੱਕ ਪਰਮਾਤਮਾ ਵੱਲੋਂ ਇੱਕ ਸੁਨੇਹਾ ਵੀ ਆਇਆ ਕਿ ਮਤਲਬ ਕਿ ਚਾਨਣਾ ਮਿਲਿਆ ਕਿ ਹਾਂ, ਕਿ ਬੈਠ ਕੇ ਰੋਣ ਨਾਲ ਕੁਛ ਨਹੀਂ ਹੋਣਾ, ਕਿ ਉੱਠ ਕੇ ਸਾਨੂੰ ਆਪਣੇ ਪਰਿਵਾਰ ਨੂੰ ਪਾਲਣ ਲਈ ਕੁਛ ਨਾ ਕੁਛ ਜ਼ਰੂਰ ਕਰਨਾ ਚਾਹ ਕਰਨਾ ਪਏਗਾ, ਕਿ ਤਾਂ ਹੀ ਆਪਣਾ ਪਰਿਵਾਰ ਚੱਲੇਗਾ। ਤੇ ਮੈਂ ਅੱਜ ਸਭ ਨੂੰ, ਸਾਰੀ ਕੁੜੀਆਂ ਨੂੰ ਇਹੀ ਕੁਝ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਤੁਹਾਨੂੰ ਮੇਰੀ ਵੱਲੋਂ ਇੱਕ ਇਹ ਚੀਜ਼ ਜ਼ਰੂਰ ਹਰ ਇੱਕ ਲੜਕੀ ਨੂੰ ਰੱਖਣੀ ਚਾਹੀਦੀ ਕਿ ਘਰ ਜਦੋਂ ਤੁਹਾਡੀ ਮੈਰਿਜ ਹੋ ਜਾਂਦੀ ਹੈ, ਨਾ ਸੋਚੋ ਕਿ ਤੁਹਾਡੇ ਹਸਬੈਂਡ ਹੀ ਘਰ ਚਲਾ ਸਕਦੇ, ਕਿ ਤੁਹਾਨੂੰ ਵੀ ਬਾਹਰ ਨਿਕਲ ਕੇ ਕੰਮ ਕਰਨਾ ਚਾਹੀਦਾ। ਆਪਣੇ ਹਸਬੈਂਡ ਦਾ, ਅਗਰ ਤੁਹਾਡੇ ਹਸਬੈਂਡ ਦੀ ਲੋਸ ਹੋ ਗਿਆ, ਤੁਹਾਨੂੰ ਉਹਨਾਂ ਦਾ ਸਾਥ ਦੇਣ ਵਾਸਤੇ ਅੱਗੇ ਵਧਣਾ ਚਾਹੀਦਾ ਹੈ। ਜਿਹੜਾ ਤੁਹਾਡੇ 'ਚ ਹੁਨਰ ਹੋ, ਕੋਈ ਵੀ ਹੁਨਰ ਹੋ, ਤੁਸੀਂ ਉਹਨਾਂ ਨੂੰ ਅਪਣਾਓ, ਉਹ ਕੰਮ ਲਈ ਕਰੋ ਤੇ ਅੱਗੇ ਵਧੋ।
ਤੇ ਕੀ ਕੀ ਬਿਜ਼ਨਸ ਸੀ ਤੁਹਾਡੇ ਹਸਬੈਂਡ ਦਾ, ਕੀ ਉਹਨਾਂ ਨੇ ਐਜੂਕੇਸ਼ਨ ਲਈ ਹੈ ਤੇ ਤੁਹਾਡੀ ਕਿੰਨੀ ਐਜੂਕੇਸ਼ਨ ਹੈਗੀ?
ਮੇਰੇ ਹਸਬੈਂਡ ਦੀ ਸਿਵਲ ਇੰਜੀਨੀਅਰਿੰਗ ਹੈ। ਉਹਨਾਂ ਨੇ ਪਹਿਲੇ ਜੌਬ ਵੀ ਕੀਤੀ, ਬਹੁਤ ਅੱਛੀ ਜੌਬ ਸੀ। ਉਹ ਜੌਬ ਵੀ ਉਹਨਾਂ ਦੀ ਇੱਕ ਸਾਲ ਬਾਅਦ ਮੈਂ ਤੁਹਾਨੂੰ ਦੱਸਿਆ ਹੈ ਕਿ ਛੁੱਟ ਗਈ ਸੀ। ਉਸ ਤੋਂ ਬਾਅਦ ਅਸੀਂ ਬਿਜ਼ਨਸ ਸਟਾਰਟ ਕੀਤਾ ਤੇ ਫਿਰ ਬਿਜ਼ਨਸ 'ਚ ਲੋਸ ਹੋ ਗਿਆ। ਮੇਰੀ ਐਮ ਮੇਰੀ ਕੁਆਲੀਫਿਕੇਸ਼ਨ ਜਿਹੜੀ ਹੈਗੀ M A ਹੈ, ਤੇ ਬਸ ਉਸ ਤੋਂ ਬਾਅਦ M A ਮੈਂ ਵੀ ਕੀਤੀ ਹੈ। ਮੈंने ਮਤਲਬ ਕਿ ਬੱਚਿਆਂ ਨੂੰ ਟਿਊਸ਼ਨਸ ਤੱਕ ਪੜ੍ਹਾਉਂਦੀ ਸੀ। ਉਹ ਚੀਜ਼ ਦਾ ਨਹੀਂ ਰਿਸਪੌਂਸ ਮਿਲਿਆ ਕਿ ਜੋ ਮੈਨੂੰ ਇੱਥੇ ਆ ਕੇ ਕੰਮ ਕਰਨ ਨਾਲ ਖੁਸ਼ੀ ਮਿਲੀ ਹੈ।
ਤੇ ਨਹੀਂ, ਜਿਸ ਤਰ੍ਹਾਂ ਨਾਲ ਜਿਹੜਾ ਤੁਹਾਡੀ ਮੈਰਿਜ ਕਿਹੜੇ ਸੰਨ 'ਚ ਹੋਈ ਸੀ? ਜਦੋਂ ਤੁਸੀਂ ਆਹ ਲਾਇਆ ਹੈਗਾ ਤਾਂ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਹੈਗਾ ਵੀ ਇਹ ਤੁਹਾਡੇ ਪਰਿਵਾਰ ਵਾਲੇ ਕੀ ਕਹਿਣਗੇ, ਸਹੁਰੇ ਤੇ ਪੇਕੇ ਪਰਿਵਾਰ ਵਾਲੇ?
ਸਰ ਨਹੀਂ, ਮੈਨੂੰ ਇਸ ਚੀਜ਼ ਦਾ ਬਿਲਕੁਲ ਨਹੀਂ ਗਮ ਹੈਗਾ ਕਿ ਉਹ ਕੀ ਸੋਚਣਗੇ, ਕੀ ਨਹੀਂ ਸੋਚਣਗੇ। ਮੈਂ ਆਪਣਾ ਪਰਿਵਾਰ ਖੁਦ ਪਾਲਣਾ। ਦੇਖੋ, ਕੋਈ ਜਿੰਨਾ ਮਰਜ਼ੀ ਕਰ ਦੇ, ਇੱਕ ਵਾਰ ਕਰ ਦੇਗਾ, ਦੋ ਵਾਰ ਕਰ ਦੇਗਾ, ਤੇ ਆਖਿਰ ਅਗਰ ਕੋਈ ਫਿਰ ਵੀ ਕਰਨ ਤੋਂ ਬਾਅਦ ਵੀ ਕਦੀ ਨਾ ਕਦੀ ਤਾਂ ਕੋਈ ਨਾ ਕੋਈ ਸੁਣਾ ਹੀ ਦਿੰਦਾ ਨਾ ਕਿ ਅਸੀਂ ਇਹਦੇ ਨਾਲ ਬਹੁਤ ਕੀਤਾ। ਇਸ ਨਾਲੋਂ ਵਧੀਆ, ਸੁਣਨ ਨਾਲੋਂ ਵਧੀਆ ਆਪਣਾ ਖੁਦ ਮਿਹਨਤ ਕਰੋ, ਆਪਣਾ ਪਰਿਵਾਰ ਪਾਲੋ।
ਤੇ ਕਿਹੜੇ ਸੰਨ 'ਚ ਮੈਰਿਜ ਹੋਈ ਸੀ, ਅਰੇਂਜ ਸੀ ਲਵ ਮੈਰਿਜ ਸੀ?
ਮੇਰੀ ਲਵ ਮੈਰਿਜ ਸੀ, ਦੋ ਹਜ਼ਾਰ ਤੇਰਾਂ ਵਿੱਚ ਮੇਰੀ ਮੈਰਿਜ ਹੋਈ।
ਤੇ ਬੇਟੀ ਕਿੰਨੇ ਚਿਰ ਦੀ ਹੈ ਤੁਹਾਡੀ ਹੁਣ?
ਮੇਰੀ ਬੇਟੀ ਦਸ ਸਾਲ ਦੀ ਹੈ।
ਅੱਛਾ, ਉਹ ਵੀ ਕਹਿੰਦੀ, ਉਹ ਵੀ ਮੋਟੀਵੇਟ ਕਰਦੀ ਹੈ ਕਦੇ ਕਦੇ, ਮੰਮਾ ਤੁਸੀਂ ਜਾ ਰਹੇ ਹੋ ਜਾਂ ਘਰੇ ਇਕੱਲੇ ਨੇ ਕੁਝ?
ਨਾ ਨਾ, ਬਿਲਕੁਲ ਵੀ। ਉਹਦੇ ਨਾਲ ਤਾਂ ਮੈਨੂੰ ਬਹੁਤ ਹੀ ਮੋਟੀਵੇਸ਼ਨ ਮਿਲਦਾ ਕਿ ਉਹ ਖੁਸ਼ ਹੁੰਦੀ ਹੈ। ਬਿਲਕੁਲ ਉਹਦੇ ਮੱਥੇ ਤੇ ਸ਼ਿਕਨ ਤੱਕ ਨਹੀਂ ਹੁੰਦਾ। ਬਸ ਇਹ ਹੁੰਦਾ ਕਿ ਜਦੋਂ ਮੈਂ ਕੰਮ ਤੋਂ ਆਈ ਹਾਂ, ਉਹਨੂੰ ਫਿਰ ਉਦੋਂ ਆਪਣੀ ਮੰਮੀ ਚਾਹੀਦੀ ਹੈ, ਕਿਉਂਕਿ ਉਹਨੂੰ ਸਟੱਡੀ ਵਗੈਰਾ ਆਪਣੇ ਆਪ ਬਿਲਕੁਲ ਹੁਣ ਕਰਦੀ ਹੈ। ਪਹਿਲੇ ਤਾਂ ਬਿਲਕੁਲ ਮੈਂ ਬੈਠਦੀ ਸੀ, ਮੈਂ ਪੜ੍ਹਾਉਂਦੀ ਸੀ, ਨਹੀਂ, ਹੁਣ ਉਹ ਆਪਣੇ ਆਪ ਹੀ ਕਰ ਲੈ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸਟਾਲ ਲਗਾਉਂਦੇ ਨੂੰ?
ਮੈਨੂੰ ਪੰਦਰਾਂ ਵੀਹ ਦਿਨ ਹੋ ਗਏ।
ਤੇ ਲੱਗਦਾ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ? ਜਦੋਂ ਜਾਂਦੇ ਹੋ ਘਰੇ ਖੁਸ਼ ਹੋ ਕੇ ਜਾਂਦੇ ਹੋ ਵੀ ਅੱਜ ਸੇਲ ਚੰਗੀ ਹੋਈ? ਕਈ ਵਾਰੀ ਵੀ ਉਹ ਸਮਾਨ ਬਚ ਵੀ ਜਾਂਦਾ ਹੋਣਾ।
ਨਹੀਂ, ਦੇਖੋ ਸਰ, ਮੇਰੇ ਕੋਲ ਵੈਸੇ ਵੀ ਕੋਈ ਆਂਦਾ ਵੀ ਹੈ ਖਾਣ ਵਕਤ ਵਾਸਤੇ ਆਂਦਾ, ਮੈਂ ਕਿਸੇ ਨੂੰ ਐਵੇਂ ਵੀ ਨਹੀਂ ਮੋੜਦੀ। ਮੈਂ ਵੀ ਨਹੀਂ ਸੋਚਦੀ ਕਿ ਮੇਰੀ ਸੇਲ ਹੋਈ ਕਿ ਨਹੀਂ। ਮੈਂ ਕਹਿੰਦੀ ਹਾਂ ਚਲੋ ਕੋਈ ਨਹੀਂ, ਭੁੱਖਾ ਆਇਆ, ਕਿਸੇ ਦੇ ਮੂੰਹ 'ਚ ਨਿਵਾਲਾ ਲੱਗ ਜਾਏ, ਕਿ ਉਹਦੀ ਦੁਆ ਨਾਲ ਕੀ ਪਤਾ ਮੇਰਾ ਇੱਕ ਇੰਨਾ ਜਿਹਾ ਸਮਾਨ ਵੀ ਨਹੀਂ ਬਚਦਾ ਸਰ।
ਤੇ ਵਧੀਆ ਜਾਣੀ ਕਿ ਉਰੇ ਲੋਕਾਂ ਦਾ ਰਿਸਪੌਂਸ ਕਿਵੇਂ ਮਿਲ ਰਿਹਾ?
ਰਿਸਪੌਂਸ ਅੱਛਾ ਹੈ, ਲੋਕਾਂ ਨੇ ਰਿਸਪੈਕਟ ਵੀ ਬਹੁਤ ਦਿੱਤੀ ਹੈ ਸਰ ਮੈਨੂੰ।
ਤੇ ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ, ਇਹ ਵੀ ਦੱਸੋ ਥੋੜ੍ਹਾ ਜਿਹਾ।
ਸਰ, ਮੈਂ ਕੜੀ ਚਾਵਲ, ਰਾਜਮਾ ਚਾਵਲ ਬਣਾਉਣੀ ਹੈ, ਬਟ ਹੁਣ ਮੈਂ ਪਰਾਂਠਾ ਵਗੈਰਾ ਵੀ ਸਟਾਰਟ ਕਰਨਾ ਸ਼ੁਰੂ ਕਰ ਰਹੀ ਹਾਂ।
ਤੇ ਲੱਗਦਾ ਜਦੋਂ ਦੀ ਤੁਸੀਂ ਪੰਦਰਾਂ ਦਿਨ ਲਾਈ ਆ ਜਾਂ ਇਨਲਾਜ਼ ਨੂੰ ਜਾਂ ਤੁਹਾਡੇ ਇਹ ਤੁਹਾਡੇ ਇਨਲਾਜ਼ ਨੂੰ ਜਾਂ ਸਹੁਰੇ ਪਰਿਵਾਰ ਨੂੰ ਪਤਾ ਲੱਗਿਆ, ਉਹ ਆਏ ਹੋਣ ਵੀ ਤੁਸੀਂ ਇਹ ਕੀ ਕਰਨ ਲੱਗੇ, ਤੁਸੀਂ ਆਪਣਾ ਵੀ ਤੁਹਾਡੇ ਪੇਕੇ ਪਰਿਵਾਰ ਨੇ ਵੀ ਕੁੜੀਏ ਜਿਵੇਂ ਹੁਣ ਹਿੰਦੂਜ਼ ਦੇ ਹੁੰਦਾ ਵੀ ਤੁਸੀਂ ਰੇ- ਬਾਹਰ ਰੇਹੜੀ ਲਾ ਲਈ ਜਾਂ ਸਟਾਲ ਲਾ ਲਿਆ, ਚੰਗਾ ਨਹੀਂ ਲੱਗਦਾ, ਇਸ ਤਰ੍ਹਾਂ ਹੋਇਆ ਕਦੇ?
ਨਹੀਂ, ਇਸ ਤਰ੍ਹਾਂ ਤਾਂ ਹਜੇ ਤੱਕ ਤਾਂ ਫਿਲਹਾਲ ਹੋਇਆ ਨਹੀਂ ਹੈ, ਬਿਲਕੁਲ ਵੀ ਨਹੀਂ ਹੋਇਆ। ਕਿਉਂ ਮੈਂ ਤੁਹਾਨੂੰ ਕਹਾਂ ਕਿ ਨਾ ਮੇਰੇ ਇਨ-ਲੋਜ਼ ਵੱਲੋਂ ਕਿਸੇ ਨੇ ਕਿਹਾ ਕਿ ਤੂੰ ਇਹ ਕੀ ਕਰ ਰਹੀ ਹੈ, ਨਾ ਮੇਰੇ ਪੇਕਿਆਂ ਵੱਲੋਂ ਕਿਸੇ ਨੇ।
ਤੇ ਕੋਈ ਫਾਈਨੈਂਸ਼ੀਅਲੀ ਸਪੋਰਟ ਦੇਣ ਲਈ ਕੋਈ ਨਹੀਂ ਹੈਗਾ, ਮੈਂ ਆਪਣੇ ਆਪ ਮਿਹਨਤ ਕਰ ਰਹੇ ਹੋ?
ਹਾਂ, ਆਪਣੇ ਆਪ ਮਿਹਨਤ ਕਰ ਰਹੇ ਹਾਂ, ਕੋਈ ਨਹੀਂ ਹੈ, ਇਹ ਚੀਜ਼ ਨਹੀਂ ਹੈ। ਬੇਸ਼ੱਕ ਮੇਰੇ ਪੇਕੇ ਜ਼ਰੂਰ ਹਜੇ ਵੀ ਕਹਿੰਦੇ ਕਿ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਦੱਸ ਮੈਨੂੰ, ਬਟ ਮੈਂ ਕਹਿੰਦੀ ਹਾਂ ਕਿ ਮੈਂ ਕਿਸੇ ਤੋਂ ਕਿਉਂ ਲਵਾਂ, ਮੈਂ ਆਪਣੇ ਆਪ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪਾਲਣ।
ਸਹੁਰੇ ਪਰਿਵਾਰ ਵਾਲੇ ਆਏ ਮਦਦ ਨੂੰ, ਕਿਹਾ ਵੀ ਮੈਂ ਅਸੀਂ ਸਾਡੀ ਨੂੰਹ ਖੜੀ ਅਸੀਂ ਮਦਦ ਕਰੀਏ ਤੇ?
ਸਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਹਜੇ ਮੇਰੇ ਸਹੁਰੇ ਪਰਿਵਾਰ ਨੂੰ ਕੁਝ ਪਤਾ ਹੀ ਨਹੀਂ ਮੈਂ ਕਰ ਰਹੀ ਹਾਂ। ਜੇ ਪਤਾ ਵੀ ਹੋਏਗਾ ਤਾਂ ਵੀ ਨਹੀਂ ਫਿਲਹਾਲ ਆਏ।
ਕੀ ਉਹ ਨਹੀਂ ਸਮਝਦੇ ਚੰਗਾ ਇਹ ਕਰਨਾ ਚਾਹੀਦਾ, ਜਾਂ ਨਹੀਂ ਹਲੇ ਤੱਕ ਤੁਹਾਡੇ ਨਾਲ ਕੋਈ ਵੀ ਲਵ ਮੈਰਿਜ ਜਦੋਂ ਹੁੰਦੀ ਹੈ ਮੁੰਡੇ ਦੀ ਤਾਂ ਚੰਗਾ ਨਹੀਂ ਸਮਝਦੇ ਵੀ ਸਾਡੇ ਤੋਂ ਬੇਵਾਰਾ ਹੋ ਕੇ ਵਿਆਹ ਕਰਾ ਲਿਆ ਇਹਨਾਂ ਨੇ?
ਨਹੀਂ ਨਹੀਂ, ਜਦੋਂ ਲਵ ਮੈਰਿਜ ਹੋਈ ਹੈ ਕਿ ਰਜ਼ਾ ਨਾਲ ਹੀ ਹੋਈ ਹੈ ਕਿ ਬਲਕਿ ਮੇਰੇ ਘਰ ਆਏ ਸੀ ਮੇਰੀ ਸੱਸ, ਮੇਰੇ ਬ੍ਰਦਰ ਇਨ ਲੋ ਮੇਰੇ ਘਰ ਆਏ ਸੀ ਰਿਸ਼ਤਾ ਬਕਾਇਦਾ ਲੈਣੇ, ਧੂਮ-ਧਾਮ ਨਾਲ ਮੇਰਾ ਵਿਆਹ ਹੋਇਆ। ਐਸੀ ਗੱਲ ਨਹੀਂ, ਜਿਹੜੀਆਂ ਪੂਰੀਆਂ ਰਸਮਾਂ ਆਉਂਦੀਆਂ ਉਹੀ ਹੋਈਆਂ, ਬਟ ਵਿਆਹ ਤੋਂ ਬਾਅਦ ਜਿਹੜੀਆਂ ਸਾਰਾ ਕੁਝ ਕੁਝ ਵੀ ਨਹੀਂ ਮਾਇਨੇ ਰੱਖਿਆ ਇਸ ਚੀਜ਼ਾਂ ਦਾ।
ਤੇ ਹੁਣ ਆਪਣੇ ਹੌਸਲੇ ਬੁਲੰਦ ਨੇ ਵੀ ਆਉਣ ਵਾਲੇ ਦਿਨਾਂ 'ਚ ਇਹਨੂੰ ਹੋਰ ਵੱਡਾ ਕਰਨਾ?
ਬਿਲਕੁਲ ਬਿਲਕੁਲ ਬੁਲੰਦ ਹੈ। ਪਹਿਲੇ ਤਾਂ ਬਿਲਕੁਲ ਇੱਕ ਛੋਟਾ ਜਿਹਾ ਟੇਬਲ ਲਾਇਆ ਸੀ, ਅੱਜ ਆਈ ਹਾਂ, ਅੱਜ ਮੈਂ ਬੋਰਡ ਲਗਾ ਕੇ ਲਿਆਈ ਹਾਂ ਕੀਤਾ, ਤੇ ਦਿਨ ਬੋ ਦਿਨ ਮੈਂ ਵਧਾਵਾਂਗੀ, ਘਟਾਵਾਂਗੀ ਨਹੀਂ ਕੰਮ ਨੂੰ।
ਹਾਂ ਬਿਲਕੁਲ, ਅਸੀਂ ਰਜਨੀ ਸ਼ਰਮਾ ਨਾਲ ਗੱਲ ਕਰਾਈ ਹੈ ਜਿਹੜੇ ਕਿ ਟਿਊਸ਼ਨ ਮਾਰਕੀਟ ਦੇ ਵਿੱਚ ਇੱਕ ਸਟਾਲ ਲਾਉਂਦੇ ਨੇ, ਹਾਈਜੀਨਿਕ ਸਟਾਲ ਲਾਉਂਦੇ ਨੇ। ਜਿਸ ਤਰ੍ਹਾਂ ਲੁਧਿਆਣਾ ਦੇ ਲੋਕ ਖਾਣ ਪੀਣ ਦੇ ਵੀ ਸ਼ੌਕੀਨ ਨੇ ਤੇ ਲੁਧਿਆਣਾ ਦੇ ਵਿੱਚ ਲੋਕ ਬਾਹਰੋਂ ਆ ਕੇ ਵੀ ਇੱਥੇ ਇਹ ਜਿਹੜਾ ਸਟੇ ਕਰਦੇ ਨੇ, ਕਈ ਵਾਰ ਘਰੇ ਖਾਣਾ ਨਹੀਂ ਬਣਾਉਂਦੇ ਲੇਕਿਨ ਇੱਥੇ ਆਉਂਦੇ ਨੇ, ਇਹਨਾਂ ਕੋਲ ਅਲੱਗ-ਅਲੱਗ ਰਾਜਮਾ ਚਾਵਲ, ਕੜੀ ਚਾਵਲ, ਇਸ ਤੋਂ ਬਾਅਦ ਇਹ ਪਰੌਂਠੇ ਤੇ ਰੋ- ਪਰੌਂਠੇ ਤੇ ਹੋਰ ਵੀ ਜਿਹੜਾ ਮੈਗੀ ਵਗੈਰਾ ਦਾ ਸ਼ੁਰੂ ਕਰਨ ਲੱਗੇ। ਸੋ ਦੋਸਤੋ, ਕਦੇ ਵੀ ਕਿਸੇ ਕੰਮ 'ਚ ਕਈ ਵਾਰ ਲਾਸ ਹੋ ਜਾਂਦਾ, ਘਾਟਾ ਹੋ ਜਾਂਦਾ, ਬਿਜ਼ਨਸ ਚੱਲਦਾ ਨਹੀਂ, ਪਰ ਹੌਸਲਾ ਨਹੀਂ ਛੱਡਣਾ ਚਾਹੀਦਾ। ਇਹਨਾਂ ਨੇ ਆਪਣੇ ਪਤੀ, ਇਹਨਾਂ ਦੇ ਪਤੀ ਦਾ ਇਹਨਾਂ ਨੂੰ ਪੂਰਾ ਸਾਥ ਆ। ਬੇਸ਼ੱਕ ਇਹਨਾਂ ਦਾ ਜਿਹੜਾ ਪਰਿਵਾਰ ਵਾਲੇ ਇਹ ਆਂਦੇ ਦੀ ਸਹਾਰਾ ਨਹੀਂ ਲੈਣਾ ਚਾਹੁੰਦੇ, ਪਰ ਫਿਰ ਵੀ ਦੋਨੇ ਪੜ੍ਹੇ ਲਿਖੇ ਮੀਆਂ ਬੀਬੀ ਇੱਕ ਸਟਾਲ ਲਗਾ ਰਹੇ ਨੇ ਤੇ ਇੱਕ ਇੱਕ ਲੋਕਾਂ ਨੂੰ ਸੁਨੇਹਾ ਦੇ ਰਹੇ ਨੇ, ਕੋਈ ਕੰਮ ਛੋਟਾ ਨਹੀਂ, ਕੋਈ ਵੱਡਾ ਨਹੀਂ। ਜੇਕਰ ਤੁਸੀਂ ਜਿਹੜਾ ਹੈਗਾ ਅੱਗੇ ਵਧਣਾ ਚਾਹੁੰਦੇ ਹੋ ਤਾਂ ਤੁਹਾਨੂੰ ਮਿਹਨਤ ਕਰਨ ਦੀ ਲੋੜ ਆ, ਮਿਹਨਤ ਕਰੋਗੇ ਤਾਂ ਅੱਗੇ ਵਧੋਗੇ। ਸੋ ਇਹੀ ਸੁਨੇਹਾ ਹੈਗਾ ਤੇ ਨਵੀਂ ਪੇਸ਼ਕਸ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।